ਇਮਾਨਜੋਬ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ੇਟ ਅਸੀਂ ਅੱਜ ਨਾਕਾਬੰਦੀ ਕੀਤੀ ਹੈ ਇੱਕ ਉਸੇ ਤਰ੍ਹਾਂ ਦੀ ਹੈ ਜੇ ਇੱਕ ਪਿਕਅਪ ਗੱਡੀ ਜਿਹੜੀ ਸਾਡੀ 6-7 ਮਲਾਜ਼ਮ ਲੱਗੇ ਹੋਏ ਸੀਗੇ ਉਸ ਤਰ੍ਹਾਂ ਨੂੰ ਸਮੂਹ ਇਸ਼ਾਰਾ ਕਰਨ ਦੇ ਬਾਅਦ ਵੀ ਦੂਰ ਨਿਕਲੋ ਇੱਥੋਂ ਗੱਡੀ ਭਜਾ ਕੇ ਲੈ ਗਿਆ ਅਸੀਂ ਉਹਨਾਂ ਨੂੰ ਰੌਂਡ ਅਪ ਕਰਕੇ ਲੈਣੇ ਆ ਸਾਰੀ ਗੱਡੀ ਵੈਰੀਫਾਈ ਕਰ ਰਹੇ ਹਾਂ ਵਿੱਚੋਂ ਕਿ ਕੋਈ ਤਰਾਜਯੁਗ ਚੀਜ਼ ਨਾ ਹੋਵੇ ਸਾਡੇ ਇਮਾਨਜੋਬ ਐਸਐਸਪੀ ਸਾਹਿਬ ਇਹ ਦਿਸ਼ਾ ਨਿਰਦੇਸ਼ ਸ਼ੀਟ ਅਸੀਂ ਅੱਜ ਨਾਕਾ ਬੰਦੀ ਕੀਤੀ ਹੈ ਤੇ ਉਸੇ ਤਰ੍ਹਾਂ ਹੀ ਅੱਜ ਇੱਕ ਪਿਕਅਪ ਗੱਡੀ ਜਿਹੜੀ ਸਾਡੀ 6-7 ਮਲਾਜ਼ਮ ਲੱਗੇ ਹੋਏ ਸੀਗੇ ਉਸ ਤਰ੍ਹਾਂ ਨੂੰ ਇਸ਼ਾਰਾ ਕਰਨ ਦੇ ਬਾਅਦ ਉਹਨੇ ਇੱਥੋਂ ਗੱਡੀ ਭਜਾ ਕੇ ਲੈ ਗਿਆ ਅਸੀਂ ਉਹਨਾਂ ਨੂੰ ਰੌਨਡ ਆਫ ਕਰਕੇ ਲੈ ਆਏ ਆਂ ਸਾਰੀ ਗੱਡੀ ਵੈਰੀਫਾਈ ਕਰ ਰਹੇ ਆਂ ਵਿੱਚੋਂ ਕਿ ਕੋਈ ਇਤਰਾਜ਼ਯੋਗ ਚੀਜ਼ ਨਾ ਹੋਵੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਇਹ ਦਿਸ਼ਾਨ ਨਿਰਦੇਸ਼ ਸ਼ੇਟ ਅਸੀਂ ਅੱਜ ਨਾਕਾਬੰਦੀ ਕੀਤੀ ਹੈ ਤੇ ਉਸੇ ਤਰ੍ਹਾਂ ਹੀ ਅੱਜ ਇੱਕ ਪਿਕਅਪ ਗੱਡੀ ਜਿਹੜੀ ਸਾਡੀ 6-7 ਮੁਲਾਜ਼ਮ ਲੱਗੇ ਹੋਏ ਸੀਗੇ ਉਸ ਤਰ੍ਹਾਂ ਨੂੰ ਤੁਮ ਹਿਸ਼ਾਰਾ ਕਰਦੇ ਬਾਅਦ ਵੀ ਉਹਨਾਂ ਇੱਥੋਂ ਗੱਡੀ ਭਜਾ ਕੇ ਲੈ ਗਿਆ ਅਸੀਂ ਉਹਨਾਂ ਨੂੰ ਰੌਂਡ ਅਪ ਕਰਕੇ ਲੈ ਆਏ ਆ ਸਾਰੀ ਗੱਡੀ ਵੈਰੀਫਾਈ ਕਰ ਰਹੇ ਆ ਵਿੱਚੋਂ ਕੋਈ ਤਰਾਜ ਰੂਪ ਚੀਜ਼ ਨਾ ਹੋਵੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਇਹ ਦਿਸ਼ਾ ਨਿਰਦੇਸ਼ ਸ਼ੀਟ ਅਸੀਂ ਅੱਜ ਨਾਕਾਬੰਦੀ ਕੀਤੀ ਹੈ ਇੱਕ ਉਸੇ ਤਰ੍ਹਾਂ ਦੀ ਹੈ ਜੇ ਇੱਕ ਪਿਕਅਪ ਗੱਡੀ ਜਿਹੜੀ ਸਾਡੀ 6-7 ਮੁਲਾਜ਼ਮ ਲੱਗੇ ਹੋਏ ਸੀਗੇ ਉਹ ਤਰ੍ਹਾਂ ਨੂੰ ਇਸ਼ਾਰਾ ਕਰਨ ਦੇ ਬਾਅਦ ਵੀ ਉਹਨੇ ਇਹੋ ਗੱਡੀ ਭਜਾ ਕੇ ਲੈ ਗਿਆ ਅਸੀਂ ਉਹਨਾਂ ਨੂੰ ਰੌਂਡ ਅਪ ਕਰਕੇ ਲੈ ਆਏ ਹਾਂ ਸਾਰੀ ਗੱਡੀ ਵੈਰੀਫਾਈ ਕਰ ਰਹੇ ਹਾਂ ਵਿੱਚੋਂ ਕਿ ਕੋਈ ਇਤਰਾਜ਼ਯੋਗ ਚੀਜ਼ ਨਾ ਹੋਵੇ